ਜ਼ਮੀਨ ਵੇਚਣ ਤੇ ਖਰੀਦਣ ਵਾਲਿਆਂ ਦੀ ਖੱਜਲ ਖੁਆਰੀ ਖਤਮ ਕਰਨ ਤੇ ਨਿਰਧਾਰਤ ਸਰਕਾਰੀ ਫੀਸ ਲੈ ਕੇ ਤੁਰੰਤ ਰਜਿਸਟਰੀ ਕਰ ਦਿੱਤੇ ਜਾਣ ਦੀ ਪੰਜਾਬ ਸਰਕਾਰ ਦੀ ਈਜ਼ੀ ਰਜਿਸਟਰੀ ਸਕੀਮ ਤਹਿਤ ਸਬ ਤਹਿਸੀਲ ਨੌਸ਼ਹਿਰਾ ਮੱਝਾ ਸਿੰਘ ਵਿਖੇ ਬੀਤੀ 2 ਜੁਲਾਈ ਤੋਂ ਰਜਿਸਟਰੀਆਂ ਕੀਤੀਆਂ ਜਾ ਰਹੀਆਂ ਹਨ। ਗੁਰਦਾਸਪੁਰ ਤੋਂ ਜਗਰੂਪ ਸਿੰਘ ਕਲੇਰ ਦੀ ਵਿਸ਼ੇਸ਼ ਰਿਪੋਰਟ।
ਇੱਧਰ।
ਸਰਕਾਰ ਵੱਲੋਂ ਈਜ਼ੀ ਰਜਿਸਟ੍ਰੇਸ਼ਨ ਲਾਂਚ ਕੀਤੀ ਗਈ ਹੈ, ਜਿਹਦੇ ਵਿੱਚ ਪਬਲਿਕ ਨੂੰ ਇਹ ਸਹੂਲਤ ਹੈ, ਪਬਲਿਕ ਨੇ ਬਾਹਰ ਗੇੜੇ ਨਹੀਂ ਮਾਰਨੇ ਕਿਸੇ ਵਸੀਕੇ ਕੋਲ ਜਾਂ ਕਿਸੇ ਹੋਰ ਕੋਲ, ਪਬਲਿਕ ਨੂੰ ਕੋਈ ਗੁੰਮਰਾਹ ਨਹੀਂ ਕਰ ਸਕਦਾ। ਪੰਜਾਬ ਸਰਕਾਰ ਨੇ ਆਪਣੀ ਤਹਿਸੀਲ ਦੇ ਵਿੱਚ ਰਜਿਸਟਰੀ ਲਿਖਣ ਦੀ ਸੁਵਿਧਾ ਦਿੱਤੀ ਹੈ ਸਰਕਾਰ ਆਪਣੀ ਆਮ ਜਨਤਾ ਨੂੰ, ਜਿਹਦੇ ਵਿੱਚ ਜਿਹੜੇ ਆਮ ਜਨਤਾ ਲੋਕ ਹੈ, ਉਹ ਤਹਿਸੀਲ ਦੇ ਵਿੱਚ ਆ ਕੇ ਆਪਣੀ ਰਜਿਸਟਰੀ ਲਿਖਵਾ ਸਕਦੇ ਆ, ਜਾਂ ਫਿਰ ਜੇ ਉਹ ਜਾਣਕਾਰੀ ਰੱਖਦੇ ਕੰਪਿਊਟਰ ਚਲਾਉਣ ਦੀ, ਤਾਂ ਘਰ ਬੈਠੇ ਆਪਣੀ ਰਜਿਸਟਰੀ ਖੁਦ ਵੀ ਲਿਖ ਸਕਦੇ ਆ। ਤੇ ਸਹੂਲਤ ਲੋਕਾਂ ਨੂੰ ਇਹ, ਲੋਕ ਤਹਿਸੀਲ ਦੇ ਵਿੱਚ ਆਉਣਗੇ, ਆਪਣੀ ਰਜਿਸਟਰੀ ਲਿਖਵਾਉਣਗੇ ਤਹਿਸੀਲ ਦੇ ਵਿੱਚੋਂ ਹੀ, ਬਹੁਤੇ ਗੇੜੇ ਮਾਰਨ ਦੀ ਜ਼ਰੂਰਤ ਨਹੀਂ। ਆਪਣੇ ਇੱਕ ਵਾਰ 'ਤੇ ਸਾਰੇ ਕਾਗਜ਼ ਫੜਾ ਕੇ ਤਹਿਸੀਲ ਦੇ ਵਿੱਚੋਂ ਹੀ ਫੋਟੋ ਕਰਾ ਕੇ ਆਪਣੇ ਆਪਣੇ ਘਰਾਂ ਨੂੰ ਚਲੇ ਜਾਣਗੇ।
ਸਰਕਾਰ ਦੀ ਪਾਲਿਸੀ ਦੇ ਮੁਤਾਬਕ ਅਸਾਂ ਜਿਹੜੀ ਰਜਿਸਟਰੀ ਆ, ਇਹ ਤਹਿਸੀਲ ਦੇ ਵਿੱਚੋਂ ਹੀ ਜਿਹੜੇ ਸਰਕਾਰ ਨੇ ਰਿਕਮੈਂਡ ਕੀਤੇ ਮੁਲਾਜ਼ਮ ਆ, ਉਹਨਾਂ ਤੋਂ ਕਰਵਾਈ ਆ। ਇਹਦੇ ਵਿੱਚ ਸਾਡਾ ਇਹ ਫਾਇਦਾ ਹੋਇਆ ਵੀ ਅੱਗੇ ਸਾਨੂੰ ਪੈਸੇ ਦੇਣੇ ਪੈਂਦੇ ਸੀ ਬਾਹਰ ਵਸੀਕੇ ਵਾਲਿਆਂ ਨੂੰ, ਹੁਣ ਇਹਦੇ ਵਿੱਚ ਸਾਡਾ ਕੋਈ ਪੈਸਾ ਨਹੀਂ ਲੱਗਾ।
ਬਿਲਕੁਲ ਸਰਕਾਰੀ ਫੀਸ।
ਬਿਲਕੁਲ ਸਰਕਾਰੀ ਫੀਸਾਂ ਹੀ ਲੱਗੀਆਂ ਨੇ।
ਹਾਂਜੀ।
ਈਜੀ ਰਜਿਸਟ੍ਰੇਸ਼ਨ ਸਕੀਮ ਤਹਿਤ ਅੱਜ ਅਸੀਂ ਤਿੰਨ ਰਜਿਸਟਰੀਆਂ ਕੀਤੀਆਂ ਨੇ ਤੇ ਉਹਨਾਂ ਵਿੱਚ ਪਾਰਟੀਆਂ ਦੀ ਸਰਕਾਰੀ ਫੀਸ ਤੋਂ ਇਲਾਵਾ ਕੋਈ ਫੀਸ ਨਹੀਂ ਲੱਗੀ ਤੇ ਪਾਰਟੀਆਂ ਨੂੰ ਜਿਹੜੀਆਂ ਉਹ ਤਿੰਨੇ ਰਜਿਸਟਰੀਆਂ ਡਿਲੀਵਰ ਕਰ ਦਿੱਤੀਆਂ ਨੇ ਤੇ ਸਾਰੀਆਂ ਪਾਰਟੀਆਂ ਬਹੁਤ ਖੁਸ਼ ਨੇ।
ਇਹ ਕਿਸ ਦਿਨ ਤੋਂ ਸ਼ੁਰੂ ਹੋਈ ਹੈ ਜੀ?
ਇਹ 1 ਜੁਲਾਈ ਤੋਂ ਸ਼ੁਰੂ ਹੋਈ ਹੈ ਜੀ।